ਬਟਾਲਾ ਦੇ ਵਿੱਚ ਵੱਡਾ ਸੜਕ ਹਾਦਸਾ ਹੋਇਆ ਹੈ। ਬ੍ਰੇਕ ਫੇਲ ਹੋਣ ਦੇ ਕਾਰਨ ਮੋਟਰਸਾਈਕਲ ਨੂੰ ਬਚਾਉਂਦੇ ਹੋਏ ਵਾਪਰਿਆ ਹੈ ਇਹ ਵੱਡਾ ਹਾਦਸਾ, ਜਿਸ ਦੇ ਵਿੱਚ ਇਹ ਪ੍ਰਾਈਵੇਟ ਬੱਸ ਬੁਰੀ ਤਰ੍ਹਾਂ ਨੁਕਸਾਨੀ ਗਈ। ਬਟਾਲਾ ਦੇ ਨੇੜੇ ਪਿੰਡ ਸ਼ਾਹਬਾਦ ਵਾ- ਵਿਖੇ ਵਾਪਰੇ ਬੱਸ ਹਾਦਸੇ ਵਿੱਚ ਵੱਡਾ ਖੁਲਾਸਾ ਹੋਇਆ ਹੈ ਕਿ ਬੱਸ ਦੀ ਬ੍ਰੇਕ ਫੇਲ ਹੋਣ ਦੇ ਕਾਰਨ ਮੋਟਰਸਾਈਕਲ ਨੂੰ ਬਚਾਉਂਦੇ ਬਚਾਉਂਦੇ ਸੜਕ ਕਿਨਾਰੇ ਬਣੇ ਬੱਸ ਸਟਾਪੇਜ ਨੂੰ ਤੋੜਦੇ ਹੋਏ ਇਹ ਬੱਸ ਦਰਖਤ ਦੇ ਨਾਲ ਟਕਰਾ ਗਈ ਸੀ, ਜਿਸ ਕਾਰਨ ਬੱਸ ਵਿੱਚ ਸਵਾਰ ਚਾਰ ਲੋਕਾਂ ਦੀ ਮੌਕੇ ਤੇ ਮੌਤ ਹੋਣ ਦੀ ਗੱਲ ਸਾਹਮਣੇ ਆਈ ਹੈ, ਜਦਕਿ ਵੀਹ ਦੇ ਕਰੀਬ ਲੋਕ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਵੱਖ-ਵੱਖ ਹਸਪਤਾਲਾਂ ਹਸਪਤਾਲਾਂ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਛੇ ਮਰੀਜ਼ਾਂ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਅ, ਬੱਸ ਦੇ ਵਿੱਚ ਖਾਸ ਤੌਰ ਤੇ ਪਿਛਲੀਆਂ ਸੀਟਾਂ ਤੇ ਬੈਠੀਆਂ ਹੋਈਆਂ ਸਵਾਰੀਆਂ ਨੂੰ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹਨ। ਸ਼ਾਹਬਾਦ ਪਿੰਡ ਦੇ ਨੇੜੇ ਅ, ਜਿੱਥੇ ਇਹ ਹਾਦਸਾ ਹੋਇਆ ਹੈ, ਪੰਜਾਹ ਦੇ ਕਰੀਬ ਲੋਕ ਇਸ ਬੱਸ ਵਿੱਚ ਸਵਾਰ ਦੱਸੇ ਜਾ ਰਹੇ ਸਨ। ਜਾਣਕਾਰੀ ਅਨੁਸਾਰ ਹੁਸ਼ਿਆਰਪੁਰ ਤੋਂ ਬਟਾਲਾ ਵੱਲ ਇਹ ਬੱਸ ਆ ਰਹੀ ਸੀ ਔਰ ਕਾਫੀ ਤੇਜ਼ ਰਫ਼ਤਾਰ ਸੀ। ਇਸ ਦੌਰਾਨ ਸ਼ਾਹਬਾਦ ਪਿੰਡ ਦੇ ਮੋੜ ਨੇੜੇ ਇੱਕ ਮੋਟਰਸਾਈਕਲ ਨੂੰ ਬਚਾਉਂਦੇ ਹੋਏ ਇਹ ਵੱਡਾ ਹਾਦਸਾ ਵਾਪਰਿਆ ਹੈ।
ਸਿੰਘ ਸਰ।
ਕੀ ਦੇਖਿਆ ਤੁਸੀਂ ਇੱਥੇ?
ਅਸੀਂ ਸਰ ਦੇਖਿਆ ਕਿ ਬਹੁਤ ਜ਼ਿਆਦਾ ਸਪੀਡ ਵਿੱਚ ਬੱਸ ਆਈ ਸਰ, ਤੇ ਕੰਟਰੋਲ ਨਹੀਂ ਹੋਇਆ ਤੇ ਉਹ ਜਿਹਦੇ ਕਰਕੇ ਹਾਦਸਾ ਹੋ ਗਿਆ ਸਰ।
ਸੋਲ ਭਾਰੀ ਕਿੱਥੇ ਆ? ਹਾਂ, ਉਹ ਕਿਹੜੀ ਚੀਜ਼ ਨਾਲ ਕੰਟਰੋਲ ਹੈ, ਕਿਹੜੀ ਚੀਜ਼ ਅੱਗੇ ਆਈ?
ਇਹ ਸਰ ਸਕੂਟੀ ਦਾ ਆ ਰਹੀ ਹੈ ਲੇਡੀਜ਼, ਕੋਈ ਇਹ ਨਹੀਂ ਹੁਣ ਪਤਾ ਵੀ ਉਹ ਕਾਹਦੇ ਤੇ ਆਏ।
ਅੱਛਾ, ਉਹ ਵੀ ਥੱਲੇ ਆ ਗਈ ਹੈ?
ਹਾਂਜੀ।
ਉਹਦੀ ਮੌਤ ਵੀ ਹੋ ਗਈ ਹੈ?
ਹਾਂਜੀ।
ਤੇ ਜਿਸ ਤਰ੍ਹਾਂ ਇਹ ਬੱਸਾਂ ਤੇਜ਼ ਚਲਾਉਂਦੇ ਆ, ਕੀ ਮ- ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹੋ?
ਸਰ ਪ੍ਰਸ਼ਾਸਨ ਨੂੰ ਸਰ ਇਹੀ ਕਹਿਣਾ ਚਾਹੁੰਦੇ ਕਿ ਥੋੜ੍ਹਾ ਜਿਹਾ ਇਹਨਾਂ ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦਾ ਜਿਹੜਾ ਟਾਈਮ ਟੇਬਲ ਇਹਨਾਂ ਦਾ ਫਿਕਸ ਕੀਤਾ ਜਾਵੇ, ਜਿਹੜਾ ਆਰਾਮ ਨਾਲ ਜਾਣ, ਬਹੁਤਾ ਨਾ ਭਜਾਉਣ।
ਹੂੰ
ਇਹ ਟਾਈਮ ਇਹਨਾਂ ਦਾ ਥੋੜ੍ਹਾ ਹੁੰਦਾ ਜਿਹਦੇ ਕਰਕੇ ਭਜਾਉਂਦੇ ਆ। ਸੜਕਾਂ ਉਨੀਆਂ ਚੌੜੀਆਂ ਹੈ ਨਹੀਂ, ਸੜਕਾਂ ਛੋਟੀਆਂ।
ਹੂੰ ਤੇ ਕਿੰਨੇ ਜਾਣੇ ਜ਼ਖਮੀ ਹੋਏ ਤੇ ਕਿੰਨੀਆਂ ਮੌਤਾਂ ਹੋ ਗਈਆਂ?
ਅਜੇ ਤੱਕ ਅੰਦਾਜ਼ਾ ਦਸ ਤੋਂ ਪਲੱਸ ਸਰ ਡੈੱਡ ਹੋ ਗਈ ਆ, ਬਾਕੀ ਕੈਜੁਅਲਟੀ ਪਤਾ ਨਹੀਂ ਕਿੰਨੀ ਹੋਈ ਸਰ।
ਅੰਦਾਜ਼ਾ ਨਾਲ ਹੈ ਸਰ ਦਸ?
ਅੰਦ- ਹੋਏਗਾ ਪੱਕਾ ਸਰ।
ਕੁੱਲ ਇਹਨਾਂ ਦੇ ਨੋਟਿਸ ਤੇ ਲਿਆਂਦੇ ਆ, ਇਹਨਾਂ ਨੇ ਲਿਖਿਆ ਵੀ ਬਾਈ ਦੇ ਕਰੀਬ ਪੇਸ਼ੈਂਟ ਆਏ ਆ, ਜਿਨ੍ਹਾਂ ਚੋਂ ਤਿੰਨ ਦੀ ਜਿਹੜੀ ਡੈਥ ਹੋ ਗਈ ਹੈ। ਸੱਤ ਇਹਨਾਂ ਨੇ ਕਿਹਾ ਜਿਹੜੇ ਸੀਰੀਅਸਲੀ ਇੰਜਰਡ ਸੀਗੇ, ਉਹ ਅਸੀਂ ਰੈਫਰ ਕਰ ਦਿੱਤੇ ਆ। ਬਾਕੀ ਕੁਝ ਜਿਹੜੇ ਬਿਲਕੁਲ ਠੀਕ ਸੀ, ਜਿਨ੍ਹਾਂ ਨੇ ਛੋਟੀ ਮੋਟੀ ਸੱਟਾਂ ਸੀ, ਉਹ ਆਟੋ ਆਪਣੇ ਘਰ ਚਲੇ ਗਏ ਆ। ਬਾਕੀ ਪੇਸ਼ੈਂਟ ਇੱਥੇ ਜਿਹੜੇ ਪਏ ਆ, ਜਿੰਨੇ ਵੀ ਪੇਸ਼ੈਂਟ ਇੱਥੇ ਹੈਗੇ ਆ, ਬਿਲਕੁਲ ਜਿਹੜੇ ਆ ਬਿਲਕੁਲ ਓਕੇ ਆ, ਬਿਲਕੁਲ ਠੀਕ ਠਾਕ ਨੇ, ਕੋਈ ਇਸ ਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਔਰ ਸਾਡੇ ਡਾਕਟਰ ਦੀ ਜਿੱਦਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੀ ਟੀਮ ਜਿਹੜੀ ਇੱਥੇ ਅਵੇਲੇਬਲ ਹੈਗੀ ਹੈ। ਈਵਨ ਆਈਐਮਏ ਸਾਡੀ ਬਟਾਲਾ ਜਿਹੜੇ ਉਹਨਾਂ ਦੇ ਮੈਂਬਰਸ ਵੀ ਇੱਥੇ ਜਿਹੜੇ ਆਪਣੀ ਡਿਊਟੀ ਦੇ ਰਹੇ ਆ ਵੀ ਕੋਈ ਵੀ ਕਿਸੇ ਨੂੰ ਪ੍ਰੋਬਲਮ ਨਾ ਆਵੇ।
ਸਰ, ਹੁਣ ਤੱਕ ਕਿੰਨੇ ਕੁ ਤੱਕ ਰੈਫਰ ਕੀਤੀ ਗਈ ਅੰਮ੍ਰਿਤਸਰ?
ਅੰਮ੍ਰਿਤਸਰ ਸੱਤ ਦੇ ਕੋਲ, ਸੱਤ।
ਬੱਚੇ?
ਉਹਨਾਂ 'ਚ ਬੱਚੇ ਬੱਚੇ ਵੀ ਦੋ ਹੈਗੇ ਆ। ਮੈਂ ਕਿਹਾ ਕਿੰਨੇ ਬੱਚੇ ਹੈਗੇ ਜ਼ਿਆਦਾਤਰ? ਹਾਂ, ਬਹੁਤੇ ਅਡਲਟ ਹੈ, ਬੱਚਾ ਇੱਕ ਕੋਈ। ਕੈਜੁਅਲਟੀਆਂ ਤਿੰਨ ਜਿਹੜੀਆਂ ਸਾਡੇ ਕੋਲ ਇਸ ਵੇਲੇ ਕੈਜੁਅਲਟੀਆਂ ਜਿਹੜੀਆਂ ਪਈਆਂ।
ਭਾਜੀ, ਇਨਸੀਡੈਂਟ ਹੋਇਆ ਬਹੁਤ ਕਿੰਨਾ ਤੁਸੀਂ ਹੋ ਕੇ ਆਏ ਹੋ, ਫੈਮਿਲੀਜ਼ ਨਾਲ ਮਿਲ ਕੇ ਵੀ ਆਏ ਹੋਵੋਗੇ?
ਹਾਂਜੀ। ਬੜੇ ਦੁੱਖ ਦੀ ਗੱਲ ਹੈ ਜੀ, ਚਾਰ ਅ, ਪਰਿਵਾਰ ਜਿਹੜੇ ਨੇ, ਅ, ਮੈਂ ਕਹਿ ਸਕਦਾ ਵੀ ਜਿਨ੍ਹਾਂ ਦੇ ਘਰ ਦੇ ਚਿਰਾਗ ਜਿਹੜੇ ਨੇ ਅੱਜ ਡੈਥ ਹੋ ਚੁੱਕੀ ਹੈ ਚਾਰ ਜੀਆਂ ਦੀ, ਔਰ ਕਈ ਜ਼ਖਮੀ ਵੀ ਨੇ। ਪਰਮਾਤਮਾ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ, ਜਿਹੜੇ ਸੀਰੀਅਸ ਨੇ ਉਹਨਾਂ ਨੂੰ ਤੰਦਰੁਸਤੀ ਬਖਸ਼ੇ ਪਰਮਾਤਮਾ।
ਕੁਛ ਅੰਮ੍ਰਿਤਸਰ ਵੀ ਭੇਜੇ ਗਏ, ਕੋਈ ਹਸਪੀਟਲ ਦੇ ਵਿੱਚ ਵੀ ਭੇਜੇ ਗਏ?
ਜੀ ਜੀ ਹਾਂ ਹਾਂਜੀ, ਅੰਮ੍ਰਿਤਸਰ ਭੇਜੇ ਗਏ ਨੇ, ਉਹ ਸੀਰੀਅਸ ਮੋਡ ਤੇ ਨੇ ਥੋੜਾ ਜਿਹਾ। ਉਹਨਾਂ ਨੂੰ ਅ, ਡਾਕਟਰ ਸਾਹਿਬ ਹੁਣੇ ਮੇਰੀ ਉੱਥੇ ਵੀ ਗੱਲ ਹੋ ਰਹੀ ਹੈ ਔਰ ਅ, ਸਾਡੀਆਂ ਪ੍ਰੋਪਰਲੀ ਟੀਮਾਂ ਜਿਹੜੀਆਂ ਨੇ ਉਹ ਉੱਥੇ ਪ੍ਰੋਪਰ ਲੱਗੀਆਂ ਨੇ, ਇੱਥੇ ਵੀ ਟੀਮਾਂ ਤਿਆਰ ਨੇ। ਕਿਸੇ ਵੀ ਕਿਸਮ ਦੀ ਪੇਸ਼ੈਂਟ ਨੂੰ ਜਿਹੜੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ।
ਇਹ ਅੱਜ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ, ਇੱਕ ਬੱਸ ਦਾ ਐਕਸੀਡੈਂਟ ਹੋਇਆ। ਇਹ ਆਪਣਾ ਜਿਹੜਾ ਬਟਾਲਾ ਕਾਦੀਆਂ ਰੋਡ ਹੈ, ਉਸ ਰੋਡ ਦੇ ਉੱਤੇ। ਤਾਂ ਪ੍ਰੀਲਿਮਿਨਰੀ ਤੌਰ ਤੇ ਇੱਥੇ ਮੈਂ ਡਾਕਟਰ ਸਾਹਿਬ ਨੂੰ ਪੁੱਛ ਰਿਹਾ ਸੀਗਾ, ਤੋਂ ਤਿੰਨ ਕੈਜੁਅਲਟੀਜ਼ ਇਹਦੇ ਵਿੱਚ ਰਿਪੋਰਟਡ ਹੈਗੀਆਂ। ਤਾਂ ਇਸ ਤੋਂ ਇਲਾਵਾ ਛੇ ਬੰਦੇ ਥੋੜੇ ਜਿਹੇ ਕ੍ਰਿਟੀਕਲ ਹੈ, four have been already shifted to Amritsar. ਹੋਰ ਦੋ ਜਿਹੜੇ ਹੈਗੇ ਨੇ, ਉਹਨਾਂ ਦਾ ਇਲਾਜ ਮੁਆਲਜਾ ਚੱਲਦਾ ਪਿਆ, ਤਾਂ ਉਹਨਾਂ ਨੂੰ ਵੀ most likely we are sending to Amritsar, and ਬਾਕੀ ਇੱਥੇ ਹੋਰ ਦਸ ਬਾਰਾਂ ਬੰਦੇ ਹੈ, ਤੋ they have sustained minor injuries, they are stable.
ਉਹ ਆਪਣਾ ਸਾਹਿਬ, ਮੋਬਾਈਲ ਪਿੱਛੇ ਕਰੋ। ਤੇ ਦੱਸ ਦੱਸਿਆ ਜਾ ਰਿਹਾ ਜੀ, ਬੱਸ ਜਿਹੜੀ ਹੈ ਰੋਜ਼ਾਨਾ ਹੀ ਬਹੁਤ ਤੇਜ਼ ਰਫ਼ਤਾਰ ਜਾਂਦੀ ਸੀ ਔਰ ਅੱਜ ਵੀ ਸਵਾਰੀਆਂ ਕਹਿ ਰਹੀਆਂ ਬਹੁਤ ਤੇਜ਼ ਰਫ਼ਤਾਰ ਸੀ।
ਅਸੀਂ ਉਹ ਚੈੱਕ ਕਰ ਰਹੇ ਨੇ, ਕੁਝ ਕੁਝ ਉਹ ਸੀਸੀਟੀਵੀ ਫੁਟੇਜ ਨੂੰ ਵੀ ਚੈੱਕ ਕਰ ਰਹੇ ਨੇ। ਉਹਦੇ 'ਚ ਇਹ ਵੀ ਅ, ਆ ਰਿਹਾ ਹੈ ਕਿ ਅੱਗੇ ਮੋਟਰਸਾਈਕਲ ਆ ਰਿਹਾ ਸੀਗਾ, ਤਾਂ ਫਿਰ ਉਹਨਾਂ ਨੇ ਆਪਣਾ ਟਰਨ ਲੈ ਲਿਆ ਬੱਸ ਵਾਲੇ ਨੇ, ਉਹਦੇ ਕਰਕੇ ਉਹ ਜਾ ਕੇ ਕੰਧ ਦੇ ਵਿੱਚ ਜਾ ਵੜੀ। ਤਾਂ ਬਟ ਅਸੀਂ ਇਸ ਚੀਜ਼ ਨੂੰ ਐਸਟੈਬਲਿਸ਼ ਕਰ ਰਹੇ ਨੇ, ਪ੍ਰੋਪਰ ਇਨਵੈਸਟੀਗੇਸ਼ਨ ਇਹਦੇ 'ਚ ਕਰ ਰਹੇ ਨੇ।